ਇਹ ਜੀ ਤਿੱਬਤ ਵਾਲਿਆਂ ਦਾ ਸਮਾਨ ਆ ਜੀ। ਤੇ ਹੁਣ ਅਸੀਂ ਦੇਖਦੇ ਹਾਂ ਵੀ ਕੀ ਕੁਛ ਹੈ ਇਹ।
ਝੰਡੇ ਵੀ ਹੈਗੇ ਨੇ ਨਾ ਮਾਮਾ?
ਹਾਂ, ਇਹ ਝੰਡੇ ਹੈਗੇ ਬਈ। ਹੈਗਾ ਕੋਈ ਕਿ ਨਹੀਂ ਅੰਦਰ?
ਇਹ ਆ ਫੁੱਲ ਆ ਤੇ ਫੁੱਲ ਨਿਕਲਦਾ ਇਹ ਚੋਂ ਤੇ ਇਹ ਟੋਪੀ ਤੇ ਲੱਗਦਾ ਵਾ।
घर में भी रखते हैं, इसको शुभ मानते हैं ना।
अच्छा अच्छा अच्छा, कुछ लेके तो चलिए यार उन्होंने।
ਇਹ ਕੀ ਹੈਗੀ ਇਹ?
ये ये काली वाली, इसमें कुछ खास है?
ये पाँच सौ की है, ब्लैक चंदन में है।
चंदन की है ये? ये सारी चंदन की है?
नहीं नहीं, ये ब्लैक।
अच्छा, ये ब्लैक वाली चंदन की है। कुछ और ਵਧੀਆ ਜਿਹਾ ਦੇਖੋ।
ਹੈਂ? ਆਇਆ ਆਇਆ, ਦੋ ਮਿੰਟ ਦੇਈ।
ਚੱਲ ਲੈਨੇ ਆ ਯਾਰ। ਇਹ ਕੈਂਠਾ ਹੀ ਕੈਂਠਾ ਥੋੜਾ ਇਹ।
ये पूछिए, ये रुद्राक्ष ओरिजिनल है।
महंगा होगा ये, पंद्रह सोलह हजार रुपये।
ਪੰਦਰਾਂ ਸੋਲਾਂ ਹਜ਼ਾਰ ਦਾ।
कितने मुखी है?
ये अठारह होगा या उन्नीस होगा।
किधर अठारह या उन्नीस होगा।
ਆ ਕਿੰਨੇ ਦੀ ਹੈ ਜੀ? ਅਗਰਬੱਤੀ ਹੈ? ਕਿੰਨੇ ਦੀ ਹੈ?
This one, this one, this one, this one, this one, this one.
Laughing. ਲਓ ਜੀ ਦੋਸਤੋ, ਲਾਫਿੰਗ ਦੇਖਦੇ ਹਾਂ ਅਸੀਂ ਇਹ ਕੀ ਚੀਜ਼ ਹੈ। ਲਾਫਿੰਗ, ਲਾਫਿੰਗ ਪੁਆਇੰਟ। ਉਧਰ ਸਾਡਾ ਬਣ ਰਿਹਾ ਜੀ ਸਿੱਡੂ। ਸਿੱਡੂ ਵੀ ਰੈਡੀ ਹੋ ਗਿਆ ਸਾਡਾ। ਬਾਬੇ ਉਹਨੇ ਸਿੱਡੂ ਖਾ ਰਹੇ ਨੇ, ਅਸੀਂ ਵੀ ਸਿੱਡੂ ਟੇਸਟ ਕਰਦੇ ਹਾਂ ਚੱਲ ਕੇ। ਬਾਈ ਤੁਸੀਂ ਆਹ ਟੇਸਟ ਕਰੋ, ਅਸੀਂ ਸਿੱਡੂ ਟੇਸਟ ਕਰਦੇ ਹਾਂ। ਉੱਥੇ ਚੱਲਦੇ ਹਾਂ ਬਾਈ। ਆਹ ਹੁਣੀ ਸਿੱਡੂ ਵੀ ਖਾ ਕੇ ਹਟਿਆ, ਕੋਈ ਬਾਹਲਾ ਵਧੀਆ ਜਿਹਾ ਲੱਗਿਆ ਨਹੀਂ।
Something better than nothing.
Experience ਦੱਸ ਰਿਹਾ ਮੈਂ ਤੈਨੂੰ, ਨਾ ਇਹ ਖਾਇਓ ਤਾਂ ਵਧੀਆ ਯਾਰ ਸਿੱਡੂ ਸੁੱਡੂ। ਇਹ ਬਾਜ਼ਾਰ
Everything fair when you are starving.
ਯਾਰ ਜੋ ਮਰਜ਼ੀ ਆ ਯਾਰ ਬਈ, ਵਧੀਆ ਨਹੀਂ ਲੱਗਿਆ ਬਈ। ਲਓ ਜੀ, ਹੁਣ ਰਿਵਾਲਸਰ ਦੀ ਇੱਕ ਹੋਰ ਚੀਜ਼ ਤੁਹਾਨੂੰ ਅਸੀਂ ਐਕਸਪਲੋਰ ਕਰਦੇ ਹਾਂ ਆਪਾਂ ਤੁਹਾਡੇ ਤੇ। ਇਹ ਹੈਗਾ ਆਪਣਾ ਰਿਵਾਲਸਰ ਦਾ ਜ਼ੂ। ਸਭ ਤੋਂ ਪਹਿਲਾਂ ਦੇਖਿਆ ਇੱਕ ਬਲੈਕ ਬੀਅਰ, ਭਾਲੂ ਭਾਲੂ ਭਾਈ ਭਾਈ, ਬਲੈਕ ਟੈਡੀ ਬੀਅਰ। ਯਾਰ ਇਹ ਦੇਖਣ 'ਚ ਵੈਸੇ ਸੱਚੀ ਸਾਲਾ ਸੋਹਣਾ ਹਨਾ, ਕੁੱਤਾ ਨਹੀਂ ਹੈਗਾ, ਉਹਨੂੰ ਐਵੇਂ ਬੁਲਾ ਰਹੇ ਹੋ।
ਓਏ
ਲਓ ਜੀ, ਦੇਖੀ ਦੇਖਿਆ ਆਪਣਾ ਭਾਲੂ।
ਰਵਾਲ ਸਰ, ਰਵਾਲ ਸਰ।
ਹੁਣ ਆਪਾਂ ਚੱਲਦੇ ਹਾਂ ਅੱਗੇ, ਅੱਗੇ ਦੇਖਦੇ ਹਾਂ ਕੀ ਕੀ ਆਉਂਦਾ ਜ਼ੂ ਤੋਂ। ਆਜੋ ਫਿਰ ਚੱਲੀਏ।
ਪਾਣੀ ਪਾਣੀ
ਫਿਰ ਨਾ ਦੇਖੋ ਜੀ ਸਾਹਮਣੇ, ਸਾਹਮਣੇ ਕਿੱਥੇ ਚੜੀਆਂ ਫਿਰਦੀਆਂ ਨੇ। ਆਜੋ ਬਾਈ, ਆਜੋ ਉੱਪਰ ਆਜੋ।
ਕੁਝ ਹੈਗਾ ਆ ਇੱਥੇ ਕਿ ਨਹੀਂ?
ਓਏ ਹੋਏ ਹੋਏ ਹੋਏ, ਦੇਖੋ ਬਾਈ, ਦੇਖੋ ਦੇਖੋ,
ਉਹ ਸਾਨੂੰ ਤਾਂ ਲੱਗਿਆ ਇੱਥੇ ਕੁਝ ਹੈ ਹੀ ਨਹੀਂ।
ਕਿਆ ਬਾਤ ਹੈ, ਤਾਂ ਜਮਾਂ ਹੀ ਸਿਰਾ ਲੱਗਿਆ ਪਿਆ ਬਾਈ। ਵੱਡੇ ਵਾਲਾ ਭਾਲੂ ਹੈ।
ਵੱਡੇ ਵਾਲਾ ਹੀ ਆ।
ਉਹ ਬਾਈ ਪਾਸੇ ਹੋ ਮਾੜਾ, ਸਾਨੂੰ ਵੀ ਦੇਖਣ ਦੋ ਯਾਰ।
उसके वो पंजे
ਓਏ ਕਿੰਨਾ ਥਿੱਕ ਹੈ ਇਹਦੀ ਬੋਡੀ ਯਾਰ।
ਇਹ ਸਿਗਰਟ ਰਸਤਾ ਕਿੱਥੋਂ?
ਵੀਡੀਓ ਚੱਲ ਰਹੀ थी भाई, अपने रिस्क पे लगा।
ਓਏ ਹੱਥ ਨਹੀਂ ਲਾਉਣਾ ਇਹਨੂੰ। ਓਏ ਚ ਪੰਜੇ ਦੇਖੋ ਇਹਦੇ ਕਿੰਨੇ ਤਗੜੇ ਆ।
ਗੱਲ ਤਾਂ ਸੁਣ, ਗਰਦਾ ਉੱਠ ਜਾਏਗਾ ਕਾਕੇ, ਉਹਨੂੰ ਪਿਆਸ ਲੱਗੀ ਆ।
ਪਾਣੀ ਪਿਲਾਓ ਯਾਰ, ਪਾਣੀ ਪਿਲਾਓ ਸਿੰਘ ਨੂੰ। ਬਈ ਇਹਦੇ ਪੰਜੇ ਦੇਖੋ ਯਾਰ ਕਿੱਡੇ ਵੱਡੇ ਵੱਡੇ ਆ ਯਾਰ।
ਉਹ ਵਾਲੇ ਬੈਠੇ ਨਾ ਉਹੀ ਬੂਟੀ ਜੇ
ਕਾਹਦੀ ਬੂਟੀ ਹੈ?
ਤੂੰ ਜਿਹਨੂੰ ਕਿਹਾ ਸੀਗਾ ਉਹਨੇ।
ਭਾਲੂ ਆਪਾਂ ਦੇਖ ਲਿਆ, ਹੁਣ ਆਪਾਂ ਚੱਲਦੇ ਹਾਂ ਅੱਗੇ। ਆਹ ਪੁਲ ਬੜਾ ਸੋਹਣਾ ਬਣਿਆ ਹੋਇਆ ਯਾਰ, ਦੇਖੋ ਤੁਸੀਂ ਕਿੰਨਾ ਘੈਂਟ ਚੀਜ਼ ਬਣਾਈ ਹੋਈ ਹੈ ਬਾਈ। ਚੰਡੀਗੜ੍ਹ ਵਾਲੇ ਜ਼ੂ ਦਾ ਨੱਬੇ ਰੁਪਈਏ ਰੇਟ ਆ, ਉੱਥੇ ਦੇਖਣ ਨੂੰ ਆਹੀ ਦੋ ਚਾਰ ਜਾਨਵਰ ਹੀ ਨੇ।
ਇਹਦਾ ਰਿਸਕੀ ਆ
ਧਿਆਨ ਨਾਲ।
ਇਹਦਾ ਕੰਮ ਦਾ ਬਾਈ। ਓਏ ਹੋਏ ਹੋਏ। ਬਾਈ ਇਹਦਾ ਧੱਕਾ ਭਾਜੀ, ਧੱਕਾ
ਮਾੜਾ ਬੰਦਾ ਤਾਂ ਆ ਹੀ ਨਹੀਂ ਸਕਦਾ।
ਉਹ ਬਾਈ, ਨਾ ਬਾਈ, ਨਾ ਨਾ ਨਾ।
ਚਲੋ ਚਲੋ।
ਇਹ ਇੱਥੋਂ ਮਾੜਾ ਜਿਹਾ ਆਲਾ ਦੁਆਲਾ ਜਿਹਾ ਦਿਖਾ ਬਈ ਤਾਂ ਪੂਰੇ ਘਣੇ ਜੰਗਲ ਚ ਆ ਗਏ। ਉੱਪਰੋਂ ਵੀ ਦਰਖਤ ਜਿਹੇ ਦਿਖਾ ਕਿੰਨੇ ਘੈਂਟ ਨੇ। ਬੜਾ ਮਜ਼ਾ ਆ ਰਿਹਾ ਜੀ।
ਖਾਟੂ ਸਿੰਘ ਆ ਰਹੇ ਨੇ,
ਇੱਧਰ ਸਾਡੇ ਮਝੈਲ ਬੀਕਾਨੇਰ ਵਾਲੀ ਫੀਲਿੰਗ ਲੈ ਰਹੇ ਨੇ।
ਮਝੈਲ ਆ ਰਹੇ ਨੇ, ਮੱਝ ਦੇ ਮਝੈਲ। ਉਹਦੇ ਉੱਪਰ ਢਾਈ ਕਰਦੇ।
ਇਹ ਚੰਬੇ ਦੇ ਡਾਕੂਆਂ ਵਾਲੀ ਫੀਲਿੰਗ ਲੈ ਰਹੇ ਨੇ ਜੀ ਮੁੰਡੇ ਦੇ। ਚੰਬਾ ਨਹੀਂ ਵੈਸੇ, ਉਹ ਚੰਬਲ ਦੀ ਵੱਧ। ਇਹ ਤਾਂ ਬਾਈ ਲਾਇਬ੍ਰੇਰੀ ਕੁੱਤੇ ਵਰਗਾ ਲੱਗਦਾ ਇਹ।
ਮੈਂ ਬੂੜਾ ਤੇਰਾ ਪਿਆਸਾ ਮਾਰ ਰਹਾ, ਤੂੰ ਪਾਣੀ ਚ ਨਹਾ ਰਿਹਾ।
ਐ ਨਾ ਕਰ ਓਏ।
ਨਾ ਨਾ, ਬੁਖਾਰ ਹੋ ਜਾਊਗਾ।
ਲਓ ਜੀ, ਇਹ ਹੈਗਾ ਪੰਛੀਸ਼ਾਲਾ, ਇਹ ਉਸੇ rewalsar ਜ਼ੂ ਦੀ ਆਪਣੀ। ਤੇ ਇੱਥੇ ਆਪਾਂ ਹੁਣ ਦੇਖਦੇ ਹਾਂ ਕਿਹੜੇ ਪੰਛੀ ਦੇਖਦੇ ਹਾਂ ਹੁਣ ਆਪਾਂ ਕਿਹੜੇ ਕਿਹੜੇ ਨੇ ਉਰੇ। ਤੇ ਸਾਡਾ ਕੈਮਰਾਮੈਨ ਵਿਜੇ ਭਾਈ ਆ ਰਿਹਾ ਹੈ। ਬੈਠਣ ਨੂੰ ਜਗ੍ਹਾ ਸੋਹਣੀ ਬਣਾਈ ਹੋਈ।
ਹੂੰ।
ਆ ਜੀ ਅਸੀਂ ਲਿਆਏ ਇੱਕ ਸਪੈਸ਼ਲ ਬੂਟੀ। ਇਹਨੇ ਪਹਿਲਾਂ ਅਸੀਂ ਤਿੰਨ ਜਣੇ ਜ਼ਖਮੀ ਕਰਤੇ, ਇੱਕ ਮੁੰਡਾ ਆ ਖੜਾ, ਇੱਕ ਆ ਖੜਾ, ਇੱਕ ਮੈਂ ਆਪ, ਠੀਕ ਹੈ। ਸਾਨੂੰ ਤਿੰਨਾਂ ਨੂੰ ਕਰਤਾ ਇਹਨੇ ਜ਼ਖਮੀ। ਇਹ ਹੁਣ ਅਸੀਂ ਗੱਲ ਉਹੀ ਹੋ ਰਹੀ ਹੈ ਵੀ ਅਸੀਂ ਬੰਬੇ ਨਾਲ ਲੈ ਕੇ ਜਾ ਰਹੇ ਹਾਂ ਵੀ ਇਹ ਫੁੱਟ ਵੀ ਜਾਂਦਾ, ਇਹ ਚੱਲ ਵੀ ਸਕਦਾ ਬਾਈ।
ਅਸੀਂ ਆਪਦੇ ਲੱਤ ਨਾਲ ਬੰਬ ਬੰਨ ਲਿਆ, ਸਾਢੇ ਤਿੰਨ ਚੱਲ ਜਾ ਹੁਣ। ਕੁਐਸਚਨ ਪੇਪਰ ਹੈ ਦੇਖੋ।